ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ। ਜੇ ਨਵੇਂ ਹੋ ਮੇਰੇ ਚੈਨਲ ਤੇ, ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਪ੍ਰਾਈਸ ਹਰ ਇੱਕ ਸੂਟ ਦਾ ਨਾਲ ਹੁੰਦੇ ਦੱਸਿਆ ਜਾ ਰਿਹਾ ਹੈਗਾ ਤੇ ਤੁਸੀਂ ਧਿਆਨ ਨਾਲ ਸੁਣਿਆ ਕਰੋ। ਤੇ ਆਲ ਓਵਰ ਦਾ ਵੀ ਦੱਸਿਆ ਜਾਂਦਾ ਗਾ ਤੇ ਮੈਚਿੰਗ ਦਾ ਵੀ ਦੱਸਿਆ ਜਾਂਦਾ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਕਿ ਕਾਫੀ ਜ਼ਿਆਦਾ ਸੋਹਣੇ ਸੂਟ ਜੇ ਤੁਸੀਂ ਲੈਣੇ ਨੇਗੇ, ਇਹਦੇ ਨਾਲ ਆਪਣਾ ਦੁਬਾਰੇ ਸਟਾਕ ਆਇਆਗਾ। ਦੇਖੋ, ਸਟਿਚ ਹੋ ਕੇ ਗਏ ਨੇਗੇ, ਪਹਿਲਾਂ ਵੀ ਗਏ ਨੇ। ਪਹਿਲਾਂ ਮੇਰੇ ਤੋਂ ਵੀਡੀਓ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੇਰੇ ਤੋਂ ਵੀਡੀਓ ਨਹੀਂ ਬਣਦੀ ਸਟਿਚਿੰਗ ਵਾਲੇ ਸੂਟਾਂ ਦੀ, ਤੇ ਵੀ ਕਾਫੀ ਸਾਰੇ ਮੈਂ ਕੋਰੀਅਰ ਕਰ ਚੁੱਕੀ ਹਾਂਗੀ ਸੂਟਾਂ ਦੇ। ਸਟਿਚਿੰਗ ਵਾਲਿਆਂ ਦੀ ਵੀਡੀਓ ਬਹੁਤ ਘੱਟ ਬਣਦੀ ਹੈ ਮੇਰੇ ਤੋਂ। ਇਸ ਤਰ੍ਹਾਂ ਆਪਾਂ ਰੱਖਿਆ ਹੈਗਾ ਨੈਕ ਤੇ ਡਿਜ਼ਾਈਨ। ਇਹ ਬਰਬਰੀ ਸ਼ਿਮਰ ਹੈਗੀ ਸਟੱਫ, ਤੇ ਤੁਸੀਂ ਨੈਕ ਤੇ ਡਿਜ਼ਾਈਨ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ, ਤੇ ਨਹੀਂ ਤੁਸੀਂ ਐਵੇਂ ਵੀ ਲੈ ਸਕਦੇ ਹੋਗੇ ਸੂਟ। ਦੇਖੋ ਜੀ, ਇਸ ਤਰ੍ਹਾਂ ਆਪਾਂ ਚਾਕਾਂ ਤੇ ਰੱਖੀ ਹੈਗੀ ਪਾਈਪਿੰਗ, ਕਿਉਂਕਿ ਆਪਾਂ ਸਿੰਪਲ ਜਿਹੀ ਲੁੱਕ ਦਿੱਤੀ ਹੈ ਕਿ ਸੂਟ ਨੂੰ ਬਾਹਲਾ ਜ਼ਿਆਦਾ ਕੁਛ ਨਹੀਂ ਕੀਤਾ ਹੈਗਾ। ਦੇਖੋ, ਤੇ ਨਾਲ ਇਹਦੇ ਹੈਗਾ ਜੀ, ਨਾਲ ਇਹਦੇ ਹੈਗੀ ਹੈਗੀ ਬਾਟਮ ਕਰੀਮ ਕਲਰ ਦੀ, ਸਕਿਨ ਦੇ ਕਲਰ ਦੀ ਬਾਟਮ ਹੈਗੀ। ਦੇਖੋ, ਇਸ ਤਰ੍ਹਾਂ ਇਹ ਮੈਚਿੰਗ ਸੂਟ ਸੀਗੇ ਤੇ ਇਹਦੇ ਨਾਲ ਦਾ ਸੇਮ ਇੱਕ ਸੂਟ ਅਵੇਲੇਬਲ ਹੈਗਾ ਗਾ ਆਪਣੇ ਕੋਲੇ। ਵਿੱਚ ਆਪਣੇ ਸੂਟ ਬਿਨਾਂ ਸਿਲਾਈ ਤੋਂ ਚਲੇ ਜਾਂਦੇ ਨੇਗੇ, ਜੇ ਸਟਿਚ ਹੋ ਕੇ ਹੁੰਦੇ ਵੀ ਨੇ, ਮਤਲਬ ਆਪਾਂ ਤੋਂ ਵੀਡੀਓ ਨਹੀਂ ਪੈਂਦੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਦੱਸਿਆ ਵੀ ਮੇਰੇ ਤੋਂ ਸਟਿਚਿੰਗ ਵਾਲੇ ਸੂਟਾਂ ਦੀ ਬਹੁਤ ਘੱਟ ਵੀਡੀਓ ਪੈਂਦੀ ਹੈ। ਤੇ ਇਹ ਵੀ ਮੈਂ ਆਖਿਆ ਵੀ ਚਲੋ ਨਿਊ ਸਟਾਕ ਆਇਆ, ਵੀ ਤੁਸੀਂ ਇਸ ਤਰ੍ਹਾਂ ਇਹਨੂੰ ਸੂਟ ਸਟਿਚ ਕਰਵਾ ਸਕਦੇ ਹੋ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ। ਤੁਸੀਂ ਇਸ ਤਰ੍ਹਾਂ ਸੂਟ ਜਿੱਥੋਂ ਵੀ ਆਪਣੇ ਟੇਲਰ ਤੋਂ ਸਿਲਾਈ ਕਰਵਾਉਂਦੇ ਹੋਗੇ, ਉਹਨਾਂ ਤੋਂ ਕਰਵਾ ਸਕਦੇ ਹੋ ਇਸ ਡਿਜ਼ਾਈਨ ਦਾ। ਤੇ ਨਾਲ ਮੈਂ ਰੱਖਿਆ ਗਾ ਸ਼ਾਈਨ ਵਾਲਾ ਦੁਪੱਟਾ, ਕਿਉਂਕਿ ਸੂਟ ਦੇ ਵਿੱਚ ਹਲਕੀ ਜਿਹੀ ਸ਼ਾਈਨ ਹੈਗੀ। ਤੇ ਇਸ ਤਰ੍ਹਾਂ ਆਪਾਂ ਰੱਖਿਆ ਗਾ ਟਾਈ ਐਂਡ ਡਾਈ। ਦੇਖੋ ਜੀ, ਦੁਪੱਟਾ ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਆਪਾਂ ਡਿਜ਼ਾਈਨ ਪਾਇਆ ਹੈਗਾ ਦੁਪੱਟੇ ਦੇ ਵਿੱਚ, ਤੇ ਆਪਾਂ ਗ੍ਰੀਨ ਕਲਰ ਦੀ ਲੈਸ ਲਗਾਈ ਹੈਗੀ ਸੂਟ ਨਾਲ ਦੀ, ਬਿਲਕੁਲ ਬਰੀਕ ਜਿਹੀ ਲੈਸ ਲਗਾਈ ਹੈਗੀ। ਇਹਦੇ ਵਿੱਚ ਜਿਹੜੇ ਵੀ ਕਲਰ ਹੈਗੇ ਨੇ, ਮੈਂ ਤੁਹਾਨੂੰ ਦਿਖਾ ਦਿੰਦੀ ਆ। ਪਹਿਲਾ ਕਲਰ ਹੈਗਾ ਗਾ ਇਹ ਵਾਲਾ, ਗ੍ਰੀਨ ਹੀ ਹੈਗਾ ਸੇਮ। ਜਿਹੜਾ ਇਹਦੇ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਹੈਗਾ ਗਾ ਸਾਢੇ ਅਠਾਰਾਂ ਸੌ, ਤੇ ਆਪਣਾ ਫਾਸਟਲੀ ਬੁਕਿੰਗ ਕਰ ਦਿਓ ਤੇ ਫਿਰ ਇਹ ਸੂਟ ਨਹੀਂ ਮਿਲਣੇ ਹੈਗੇ। ਤੇ ਦੂਜਾ ਸੂਟ ਹੈਗਾ ਗਾ ਪਿੰਕ ਕਲਰ ਦੇ ਵਿੱਚ, ਥੋੜਾ ਜਿਹਾ ਡਾਰਕ ਕਲਰ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਦੇਖੋ ਜੀ, ਕਾਫੀ ਜ਼ਿਆਦਾ ਸੋਹਣਾ ਕਲਰ ਹੈ ਇਹ ਵਾਲਾ। ਤੇ ਥਰਡ ਕਲਰ ਹੈਗਾ ਗਾ ਇਹਦੇ ਵਿੱਚ ਫਰੋਜ਼ੀ।
ਇਹ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈਗਾ ਸਟਾਕ, ਬਾਰ-ਬਾਰ ਆਪਾਂ ਮੰਗਾ ਰਹੇ ਹਾਂਗੇ। ਤੇ ਹੁਣ ਆਪਾਂ ਇੰਸਟਾਗ੍ਰਾਮ ਤੇ ਵੀ ਰੀਲਸ ਵਗੈਰਾ ਪਾਉਂਦੇ ਹੁੰਦੇ ਆਂਗੇ, ਹਨਾ। ਤੁਸੀਂ ਇੰਸਟਾਗ੍ਰਾਮ ਤੇ ਵੱਧ ਤੋਂ ਵੱਧ ਮੇਰੇ ਪੇਜ ਨੂੰ ਫੋਲੋ ਕਰੋ। ਉੱਥੇ ਜਾ ਕੇ ਕੋਈ ਵੀ ਤੁਸੀਂ ਡਿਜ਼ਾਈਨ ਦੇਖ ਸਕਦੇ ਹੋਗੇ, ਸੂਟ ਰੈਡੀ ਕਰਵਾ ਸਕਦੇ ਹੋ। ਹੈਂਡ ਦੇ ਵਿੱਚ ਕਰਵਾਉਣਾ, ਮਸ਼ੀਨ ਦੇ ਵਿੱਚ ਕਰਵਾਉਣਾ, ਜਿਸ ਤਰ੍ਹਾਂ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ ਤੇ ਮੈਂ ਪ੍ਰਾਈਸ ਦੱਸ ਚੁੱਕੀ ਹਾਂਗੀ। ਜੇ ਤੁਸੀਂ ਆਲ ਓਵਰ ਲੈਣਾਗਾ ਤਾਂ ਆਲ ਓਵਰ ਦਾ ਪ੍ਰਾਈਸ ਰਹੇਗਾ ਚੌਵੀ ਸੌ। ਠੀਕ ਹੈ ਜੀ, ਆਲ ਓਵਰ ਤੁਹਾਨੂੰ ਇਹ ਦੋ ਸੂਟ ਹੀ ਮਿਲ ਸਕਦੇ ਨੇਗੇ, ਮੈਚਿੰਗ ਗ੍ਰੀਨ ਮਿਲ ਸਕਦਾ। ਬੈਸਟ ਹੈਗਾ ਵੀ ਤੁਸੀਂ ਮੈਚਿੰਗ ਕਰ ਲਓ, ਨਾਲੇ ਤੁਹਾਨੂੰ ਰੇਟ ਦੇ ਵਿੱਚ ਠੀਕ ਪੈ ਜਾਊਗਾ। ਜਿਹੜੀ ਮੈਂ ਅਗਲੀ ਕਲੈਕਸ਼ਨ ਦਿਖਾਵਾਂ, ਇਹ ਨਿਊ ਪ੍ਰਿੰਟ ਆਏ ਨੇਗੇ ਟੈਬੀ ਦੇ ਵਿੱਚ। ਬਹੁਤ ਜ਼ਿਆਦਾ ਸੋਹਣੀ ਸੋਹਣਾ ਸਟੱਫ ਹੈਗਾ ਇਹਦਾ ਤੇ ਬਿਲਕੁਲ ਲਾਈਟ ਵੇਟ ਸਟੱਫ ਹੈ, ਟੀ ਸਟਾਰ ਬ੍ਰਾਂਡ ਹੈਗਾ। ਤੁਹਾਨੂੰ ਸਾਰੀ ਸਟੈਂਪ ਅਸੀਂ ਚੈੱਕ ਕਰਵਾ ਦਿੰਦੇ ਆਂਗੇ ਸਾਈਡ ਤੇ ਵੀ। ਦੇਖੋ, ਟੀ ਸਟਾਰ ਦਾ ਹੈਗਾ ਸਾਰਾ, ਟੀ ਸਟਾਰ ਕਲੈਕਸ਼ਨ ਹੈਗੀ। ਇਹ ਆਲ ਓਵਰ ਸੂਟ ਆਏ ਨੇ, ਭੈਣਾਂ ਦੀ ਡਿਮਾਂਡ ਸੀਗੀ ਵੀ ਆਲ ਓਵਰ ਸੂਟ ਲੈ ਕੇ ਆਓ ਤੇ ਇਹ ਆਲ ਓਵਰ ਸੂਟ ਰਹੇਗਾ ਜੀ, ਤੁਹਾਨੂੰ ਪਊਗਾ ਸਾਢੇ ਛੱਬੀ ਸੌ ਦਾ। ਜੇ ਮੈਚਿੰਗ ਕਰਵਾਉਂਗੇ ਫਿਰ ਤੁਹਾਨੂੰ ਘੱਟ ਪਊਗਾ ਤੇ ਪਰ ਇਹ ਆਲ ਓਵਰ ਹੀ ਆਏ ਨੇ ਮੇਰੇ ਕੋਲੇ। ਮੈਂ ਮੈਚਿੰਗ ਤਾਂ ਫਿਰ ਤੁਹਾਨੂੰ ਮੈਂ ਸਲਵਾਰਾਂ ਡਾਈ ਕਰਵਾ ਕੇ ਦੇਣੀਆਂ ਪੈਣਗੀਆਂ, ਹਨਾ, ਤਾਂ ਕਰਕੇ ਫਿਰ ਤੁਸੀਂ ਲੈ ਸਕਦੇ ਹੋਗੇ। ਆਲ ਓਵਰ ਹੀ ਲਿਓ, ਆਲ ਓਵਰ ਹੀ ਸੂਟ ਸੋਹਣੇ ਬਣਨਗੇ। ਸਾਢੇ ਛੱਬੀ ਸੌ ਪ੍ਰਾਈਸ ਹੈਗਾ ਇਹਦਾ। ਆਹ ਵਾਲਾ ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਦੇਖੋ, ਬਿਲਕੁਲ ਸਰਦਾਰੀ ਜਿਹੇ ਸੂਟ ਨੇਗੇ, ਬਹੁਤ ਸੋਹਣਾ ਪ੍ਰਿੰਟ ਹੈ। ਸਾਢੇ ਛੱਬੀ ਸੌ ਪ੍ਰਾਈਸ ਰਹੇਗਾ। ਆਪਣਾ ਫਟਾਫਟ ਆਰਡਰ ਕਰਕੇ ਰਖਵਾ ਲਿਆ ਕਰੋ, ਫਿਰ ਸੂਟ ਨਹੀਂ ਮਿਲਦੇ ਹੈਗੇ। ਜਿੱਦਾਂ ਮੈਂ ਕੱਲ੍ਹ ਸੂਟ ਪਾਏ ਸੀਗੇ, ਕੱਲ੍ਹ ਵਾਲੇ ਸੂਟਾਂ ਚੋਂ ਇੱਕ ਅੱਧਾ ਸੂਟ ਅਵੇਲੇਬਲ ਹੈ ਆਪਣੇ ਕੋਲੇ ਤੇ ਜਿਹੜੇ ਆਪਾਂ ਪਹਿਲਾਂ ਪਾਏ ਸੀਗੇ ਕ੍ਰਸ਼ ਦੇ ਵਿੱਚ, ਉਹ ਕੋਈ ਵੀ ਸੂਟ ਨਹੀਂ ਹੈਗਾ। ਜਿਹੜੇ ਆਪਾਂ ਪਰਸੋਂ ਪਾਏ ਨੇ ਪੇਂਟ ਦੇ ਵਿੱਚ, ਉਹ ਵੀ ਆਪਣੇ ਕੋਲ ਕੋਈ ਸੂਟ ਅਵੇਲੇਬਲ ਨਹੀਂ ਹੈਗਾ ਤੇ ਨਾ ਹੀ ਹੁਣ ਆਪਾਂ ਉਹ ਰੀਸਟਾਕ ਆਪਾਂ ਜਾਣ ਕੇ ਨਹੀਂ ਕਰਦੇ ਥੋੜ੍ਹਾ ਜਿਹਾ ਸਟਾਕ ਵੀ ਆਪਾਂ ਕੋਈ ਨਵੀਂ ਚੀਜ਼ ਲੈ ਕੇ ਆਈਏ। ਦੇਖੋ ਜੀ, ਪ੍ਰਿੰਟ ਦੀ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਦੇਖੋ ਜੀ, ਇਹ ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਇਹਦੇ ਨਾਲ ਦੁਪੱਟਾ ਤੁਸੀਂ ਨਾ ਮਤਲਬ ਫਰੋਜ਼ੀ ਕਲਰ ਦਾ ਰੱਖਿਓ, ਕਾਫੀ ਜ਼ਿਆਦਾ ਸੋਹਣਾ ਲੱਗੂਗਾ ਫਿਰ ਦੁਪੱਟਾ। ਜੇ ਟਾਈ ਐਂਡ ਡਾਈ ਕਰਵਾਓਗੇ ਫਰੋਜ਼ੀ ਤੇ ਬਲੂ ਕਰਵਾਇਓ, ਬਲੂ ਹਲਕਾ ਜਿਹਾ ਟੱਚ ਹੈ ਇਹਦੇ ਵਿੱਚ, ਤਾਂ ਇੱਦਾਂ ਸੂਟ ਕਾਫੀ ਜ਼ਿਆਦਾ ਸੋਹਣੇ ਬਣਦੇ ਨੇਗੇ। ਸਕਰੀਨਸ਼ਾਟ ਲੈ ਲਓ ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਚੁੱਕੀ ਆ ਆਲ ਓਵਰ ਦਾ, ਕਿਉਂਕਿ ਮੇਰੇ ਕੋਲ ਆਲ ਓਵਰ ਸੂਟਾਂ ਦੀ ਬਾਹਰਲੀਆਂ ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਆਈ ਸੀਗੀ ਵੀ ਅਸੀਂ ਆਲ ਓਵਰ ਸੂਟ ਲੈਣੇਗੇ। ਸਾਢੇ ਛੱਬੀ ਸੌ ਪ੍ਰਾਈਸ ਹੈਗਾ ਤੇ ਆਹ ਸੂਟ ਵੀ ਤੁਸੀਂ ਦੇਖੋ, ਇਹ ਮੈਨੂੰ ਕਲਰ ਕਾਫੀ ਜ਼ਿਆਦਾ ਸੋਹਣੇ ਲੱਗੇ।
ਦੇਖੋ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਕਲਰ ਵੀ ਕਾਫੀ ਜ਼ਿਆਦਾ ਸੋਹਣਾ। ਇਹ ਵੀ ਟੀਸਟਾ ਦੀ ਨੇਗੇ, ਸੇਮ ਪ੍ਰਾਈਸ ਰਹੇਗਾ ਸਾਢੇ ਛੱਬੀ ਸੌ। ਆਲ ਓਵਰ ਹੀ ਨੇ, ਇਹ ਵੀ ਆਪਣੇ ਕੋਲੇ ਹੈਗੇ ਨੇ, ਕੋਈ ਦੋ ਸੂਟ ਹੈ, ਕੋਈ ਤਿੰਨ ਸੂਟ ਨੇਗੇ ਇਹਦੇ ਵਿੱਚ। ਤੇ ਦੂਜਾ ਕਲਰ ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ ਇਹ ਵਾਲਾ ਹੈਗਾ, ਮਾਊਸ ਕਲਰ। ਦੇਖੋ ਜੀ, ਲਓ ਜੀ, ਠੀਕ ਹੈ ਜੀ। ਜੇ ਇਹਦੇ ਨਾਲ ਆਪਾਂ ਗੱਲ ਕਰੀਏ ਵੀ ਮੈਂ ਦੁਪੱਟਾ ਤੁਹਾਨੂੰ ਕਿਹੜੀ ਸਲਾਹ ਦਊਂਗੀ, ਹੈ ਨਾ, ਇੱਕ ਔਰਗੈਂਜ਼ਾ ਦਾ ਦੁਪੱਟਾ ਆਇਆ ਹੈਗਾ ਨਿਊ, ਤੇ ਮੈਂ ਆਪਣੇ ਸੂਟ ਨਾਲ ਡਾਈ ਕਰਵਾਇਆ ਹੈਗਾ ਉਹ, ਤੇ ਮੈਂ ਹਜੇ ਸੂਟ ਸਟਿਚ ਨਹੀਂ ਹੋ ਕੇ ਆਇਆ ਮੇਰਾ, ਮੈਂ ਤੁਹਾਨੂੰ ਦਿਖਾਉਣ ਨਹੀਂ, ਪਰ ਮੈਂ ਦੁਪੱਟਾ ਪਹਿਲਾਂ ਹੀ ਡਾਈ ਕਰਵਾ ਲਿਆ, ਕਿਉਂਕਿ ਫਿਰ ਮੇਰੇ ਸੂਟ ਕਾਫੀ ਜ਼ਿਆਦਾ ਲੇਟ ਹੋ ਜਾਂਦੇ ਨੇਗੇ, ਪਹਿਲਾਂ ਸਟਿਚ ਹੋ ਕੇ ਆਉਂਦੇ ਨੇ, ਫਿਰ ਡਾਈ ਹੋ ਕੇ। ਤੇ ਹੁਣ ਮੇਰੇ ਪਤਾ ਨਹੀਂ ਵੀ ਮਾਸਟਰ ਟੇਲਰ ਕਿੱਦਾਂ ਦੀ ਲੈਸ ਲਗਾਉਣਗੇ, ਨਹੀਂ ਮੈਂ ਤਾਂ ਲੈਸ ਵੀ ਲਗਵਾ ਲੈਣੀ ਸੀਗੀ। ਇਹ ਵਾਲਾ ਦੇਖੋ, ਲਾਈਨਾਂ ਨੇ ਇਹਦੇ ਵਿੱਚ ਦੁਪੱਟੇ ਦੇ ਵਿੱਚ, ਤੇ ਬਿਲਕੁਲ ਸੌਫਟ ਦੁਪੱਟਾ ਹੈਗਾ। ਦੇਖੋ, ਮੈਂ ਇੱਦਾਂ ਟਾਈ ਐਂਡ ਡਾਈ ਕਰਵਾਇਆ ਹੈਗਾ, ਤੇ ਮੈਂ ਕਰੇਪ ਦੇ ਸੂਟ ਸੀਗਾ, ਇੱਕ ਸੂਟ ਹੈਗਾ ਸੀਗਾ ਆਪਣੇ ਕੋਲੇ, ਮੈਂ ਉੱਦਾਂ ਦਾ ਫਿਰ ਇਹਦੇ ਨਾਲ ਦੁਪੱਟਾ ਉਹ ਸੂਟ ਸਟਿਚ ਕਰਵਾਇਆ। ਇਹ ਸਿਰ ਤੇ ਵੀ ਖੜਦਾ ਦੁਪੱਟਾ, ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਆਈ ਹੈ ਕਿ ਪਹਿਲੀ ਵਾਰ ਔਰਗੈਂਜ਼ਾ ਦੇ ਵਿੱਚ ਇੰਨੀ ਵਧੀਆ ਕੁਆਲਿਟੀ ਆਈ ਹੈਗੀ ਵੀ ਇਹ ਸਿਰ ਤੇ ਖੜਦਾ ਦੁਪੱਟਾ, ਦੇਖੋ ਬਿਲਕੁਲ ਨਹੀਂ ਹਿਲਦਾ ਹੈਗਾ। ਤਾਂ ਤੁਸੀਂ ਇਹਦੇ ਨਾਲ ਇਹ ਵਾਲਾ ਦੁਪੱਟਾ ਲਗਵਾ ਸਕਦੇ ਹੋਗੇ, ਜਿੱਦਾਂ ਕਿ ਮੈਂ ਲਿਆ ਹੋਇਆ ਹੈਗਾ ਔਰਗੈਂਜ਼ਾ ਦੇ ਵਿੱਚ। ਤੇ ਦੁਪੱਟੇ ਦਾ ਪ੍ਰਾਈਸ ਰਹੇਗਾ ਜੀ ਪੰਜ ਸੌ, ਤੇ ਬਹੁਤ ਲਾਈਟ weight stuff ਹੈਗਾ ਦੁਪੱਟੇ ਦਾ, ਤੇ ਕਾਫੀ ਜ਼ਿਆਦਾ ਹੱਦ ਤੋਂ ਸੋਹਣੀ ਕੁਆਲਿਟੀ ਹੈਗੀ। ਦੇਖੋ, ਬਿਲਕੁਲ ਵੀ ਸਿਰਕਦਾ ਨਹੀਂ ਹੈਗਾ। ਕਾਫੀ ਜ਼ਿਆਦਾਤਰ ਭੈਣਾਂ ਹਨਾ ਵੀ ਮੈਰਿਡ ਹੁੰਦੀਆਂ ਨੇ ਜਿਹੜੀਆਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਉਹ ਕਹਿੰਦੇ ਨੇ ਸਾਡੇ ਦੁਪੱਟੇ ਸਿਰ ਤੋਂ ਨਾ ਸਿਰਕਣ। ਦੇਖੋ, ਬਿਲਕੁਲ ਨਹੀਂ ਸਿਰਕਦਾ ਹੈਗਾ। ਮੈਂ ਤੁਹਾਨੂੰ ਦੋ ਚਾਰ ਮਿੰਟ ਤਾਂ ਲੈ ਹੀ ਲਿਆ ਹੋਣਾ ਵੀਡੀਓ ਦੇ ਵਿੱਚ ਦਿਖਾਤਾ ਵੀ ਬਿਲਕੁਲ ਸਲਿੱਪ ਨਹੀਂ ਕਰਦਾ ਹੈਗਾ। ਤਾਂ ਤੁਸੀਂ ਇਹ ਵਾਲਾ ਦੁਪੱਟਾ ਜ਼ਰੂਰ ਲਗਵਾ ਸਕਦੇ ਹੋਗੇ, ਜਿੱਦਾਂ ਮੈਂ ਲਿਆ ਹੋਇਆ ਹੈਗਾ। ਬਾਕੀ ਤੁਸੀਂ ਟੈਬੀ ਦੇ ਵਿੱਚ ਵੀ ਲਗਵਾ ਸਕਦੇ ਹੋਗੇ ਦੁਪੱਟਾ, ਤੇ ਆਪਣੀ ਆਪਣੀ ਚੋਇਸ ਹੈਗੀ, ਜਿੱਦਾਂ ਤੁਹਾਨੂੰ ਵਧੀਆ ਲੱਗੇ। ਜਿਹੜਾ ਹਰ ਇੱਕ ਆਪਣੇ ਕੋਲੇ ਦੁਪੱਟੇ ਦੇ ਵਿੱਚ ਫੈਬਰਿਕ ਦੀ ਕੁਆਲਿਟੀ ਹੈਗੀ ਹੈਗੀ, ਤੁਸੀਂ ਜਿਹੜਾ ਮਰਜ਼ੀ ਕਹੋਗੇ ਆਪਾਂ ਉਹੀ ਦੁਪੱਟਾ ਲਗਾ ਦਾਂਗੇ। ਠੀਕ ਹੈ ਜੀ। ਅੱਜ ਵਾਲੀ ਵੀਡੀਓ ਇੰਨੀ ਸੀਗੀ, ਇੰਨੀ ਕੁ ਕਲੈਕਸ਼ਨ ਸੀਗੀ, ਬਹੁਤ ਜ਼ਿਆਦਾ ਸੋਹਣੇ ਸੂਟ ਸੀਗੇ, ਸਰਦਾਰੀ ਜਿਹੇ ਸੂਟ ਸੀਗੇ। ਫਾਸਟਲੀ ਆਪਣਾ ਆਰਡਰ ਕਰ ਦਿਓ। ਤੇ ਕਾਫੀ ਭੈਣਾਂ ਹਨਾ ਪਿਛਲੇ ਬਹੁਤ ਸਾਰੇ ਸੂਟਾਂ ਦੇ ਆਰਡਰ ਦੇ ਰਹੇ ਨੇ ਆਪਾਂ ਨੂੰ। ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਪਿਕਸ ਸ਼ੇਅਰ ਕਰੂੰਗੀ ਉਹ ਸੂਟਾਂ ਦੀਆਂ ਜੇ ਮੇਰੇ ਕੋਲੇ ਹੋਏ। ਤੇ ਕਾਫੀ ਪਿਛਲੀਆਂ ਵੀਡੀਓ ਨੇਗੀਆਂ ਉਹਨਾਂ ਕੋਲੇ, ਉਹ ਮੈਨੂੰ ਭੇਜ ਰਹੇ ਨੇਗੇ। ਜੇ ਮੇਰੇ ਕੋਲ ਇੱਕ ਅੱਧਾ ਸੂਟ ਵੀ ਹੋਇਆ, ਮੈਂ ਤੁਹਾਨੂੰ ਜ਼ਰੂਰ ਦਊਂਗੀ, ਤੇ ਮੈਂ ਪਿਕ ਵੀ ਜ਼ਰੂਰ ਸ਼ੇਅਰ ਕਰੂੰਗੀ। ਤੇ ਆਪਾਂ ਨੂੰ ਜਿਹੜੇ ਮਤਲਬ ਕਰਵਾ ਚੌਥ ਦੇ ਲਈ ਸੂਟ ਨੇਗੇ ਹੈਂਡ ਵਰਕ ਦੇ, ਉਹ ਆਪਾਂ ਨੂੰ ਸਟਾਰਟ ਹੋ ਚੁੱਕੇ ਨੇਗੇ ਆਉਣੇ। ਜਿਹੜੀਆਂ ਭੈਣਾਂ ਨੇ ਵੀ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਕਰਵਾਉਣੇ ਨੇ, ਕੋਈ ਵੀ ਤੁਸੀਂ ਪਾਰਟੀ ਵੇਅਰ, ਕੋਈ ਵੀ ਤੁਸੀਂ ਵਰਤਾਂ ਲਈ ਸੂਟ ਰੈਡੀ ਕਰਵਾਉਣੇ ਨੇਗੇ, ਤਾਂ ਤੁਸੀਂ ਆਪਣਾ ਫਾਸਟਲੀ ਆਰਡਰ ਦਿਓ, ਕਿਉਂਕਿ ਮੇਰੇ ਕੋਲੇ ਕਾਫੀ ਕਸਟਮਰ ਦੇ ਸੂਟ ਆ ਚੁੱਕੇ ਨੇਗੇ। ਫਿਰ ਉਸ ਟਾਈਮ ਤੇ ਤੁਹਾਨੂੰ ਕਰਵਾ ਚੌਥ ਤੱਕ ਤਾਂ ਤੁਹਾਨੂੰ ਸੂਟ ਮਿਲਣਗੇ ਰੈਡੀ ਹੋ ਕੇ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਸਾਡੀ ਪਸੰਦ ਆਈ ਹੋਊਗੀ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।